ਅੰਜਲੀ ਨੇ ਸਵੇਰੇ ਉੱਠਦਿਆਂ ਸਾਰ ਹੀ ਮੈਨੂੰ ਇਹ ਗੱਲ ਦੱਸੀ ਕਿ ਜਦੋਂ ਰਾਤੀ ਤੁਸੀਂ ਸੌਂ ਗਏ ਸੀ ਤਾਂ ਮਾਮਾ ਜੀ ਨੇ ਫੋਨ ਕੀਤਾ ਸੀ ਤੇ ਕਿਹਾ ਸੀ ਕਿ ਕੱਲ੍ਹ ਉਹ ਘਰ ਆਉਣਗੇ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਹੀ ਰਹਿ ਗਿਆ ਸੀ, ਕਿਉਂਕਿ ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਕਦੇ ਫੋਨ ਕਰਕੇ ਸਾਡਾ ਹਾਲ ਤੱਕ ਨਹੀਂ ਪੁੱਛਿਆ, ਫਿਰ ਅੱਜ ਉਹਨਾਂ ਨੇ ਸਾਡੇ ਘਰ ਕੀ ਕਰਨ ਆਉਣਾ ਸੀ? ਕਿਉਂਕਿ ਉਹਨਾਂ ਨੇ ਤਾਂ ਬਹੁਤ ਸਾਲ ਪਹਿਲਾਂ ਸਾਡੇ ਨਾਲੋਂ ਰਿਸ਼ਤੇ ਨਾਤੇ ਤੋੜ ਲਏ ਸੀ ਤੇ ਸਾਡੇ ਘਰ ਆਉਣਾ ਜਾਣਾ ਵੀ ਬੰਦ ਕਰ ਦਿੱਤਾ ਸੀ। ਮੈਂ ਮਨ ਵਿੱਚ ਇਹੀ ਸੋਚ ਰਿਹਾ ਸੀ ਕਿ ਮਾਮਾ ਜੀ ਨੂੰ ਸਾਡੇ ਤਾਈਂ ਕੋਈ ਕੰਮ ਹੋਵੇਗਾ ਜਾਂ ਫਿਰ ਉਹ ਟੁੱਟੇ ਹੋਏ ਰਿਸ਼ਤਿਆਂ ਨੂੰ ਦੁਬਾਰਾ ਫਿਰ ਤੋਂ ਜੋੜਨ ਦੀ ਸੋਚ ਰਹੇ ਆ। ਇਹੀ ਸਭ ਸੋਚਦਾ ਸੋਚਦਾ ਮੈਂ ਆਪਣੇ ਅਤੀਤ ਦੀਆਂ ਗੱਲਾਂ ਨੂੰ ਯਾਦ ਕਰਨ ਲੱਗ ਪਿਆ। ਇਹ ਗੱਲ ਉਸ ਸਮੇਂ ਦੀ ਆ ਜਦ ਮੈਂ ਆਪਣੇ ਘਰਦਿਆਂ ਨੂੰ ਇਹ ਗੱਲ ਕਹੀ ਸੀ ਕਿ ਮੈਂ ਇੰਜੀਨੀਅਰਿੰਗ ਦਾ ਕੋਰਸ ਕਰਨਾ ਤੇ ਮੇਰੀ ਗੱਲ ਨਾਲ ਮੇਰੇ ਘਰ ਦੇ ਸਹਿਮਤ ਵੀ ਹੋ ਗਏ ਸੀ। ਉਹਨਾਂ ਨੇ ਮੈਨੂੰ ਮੁੰਬਈ ਭੇਜ ਦਿੱਤਾ। ਮੁੰਬਈ ਵਿੱਚ ਮੇਰੇ ਮਾਮਾ ਜੀ ਵੀ ਰਹਿੰਦੇ ਸੀ। ਇਸ ਲਈ ਮਾਂ ਨੇ ਸੋਚਿਆ ਕਿ ਹੋਸਟਲਾਂ ਵਿੱਚ ਧੱਕੇ ਖਾਣ ਨਾਲੋਂ ਚੰਗਾ ਤੂੰ ਆਪਣੇ ਮਾਮੇ ਕੋਲ ਰਹਿ ਲਵੀਂ, ਸਾਨੂੰ ਵੀ ਤੇਰੀ ਫਿਕਰ ਨਾ ਹੋਵੇਗੀ। ਪਰ ਮੇਰਾ ਮਨ ਬਿਲਕੁਲ ਵੀ ਨਹੀਂ ਕਰ ਰਿਹਾ ਸੀ। ਪਰ ਘਰਦਿਆਂ ਸਾਹਮਣੇ ਮੇਰੀ ਇੱਕ ਨਾ ਚੱਲੀ, ਕਿਉਂਕਿ ਘਰਦੇ ਮੈਨੂੰ ਮਾਮਾ ਜੀ ਦੇ ਘਰ ਛੱਡਣ ਵਿੱਚ ਹੀ ਮੇਰੀ ਭਲਾਈ ਸਮਝਦੇ ਸੀ। ਉਸ ਸਮੇਂ ਮਾਮਾ ਜੀ ਦੇ ਵਿਆਹ ਨੂੰ ਦੋ ਕੁ ਸਾਲ ਹੀ ਹੋਏ ਸੀ। ਮਾਮਾ ਜੀ ਦਾ ਇੱਕ ਹੀ ਬੱਚਾ ਸੀ ਤੇ ਮੈਂ ਉੱਥੇ ਰਹਿ ਕੇ ਇੰਜੀਨੀਅਰਿੰਗ ਦਾ ਕੋਰਸ ਕਰਨ ਲੱਗ ਪਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੇਰੀ ਨੌਕਰੀ ਲੱਗ ਗਈ ਤੇ ਘਰਦਿਆਂ ਨੇ ਮੇਰਾ ਵੀ ਵਿਆਹ ਕਰ ਦਿੱਤਾ। ਹੁਣ ਮਾਮਾ ਜੀ ਦੇ ਦੋ ਬੱਚੇ ਹੋ ਗਏ ਸੀ। ਮੇਰੇ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਸੀ, ਪਰ ਹਜੇ ਤੱਕ ਮੇਰੇ ਕੋਈ ਬੱਚਾ ਨਹੀਂ ਸੀ ਹੋਇਆ ਤੇ ਦੂਜੇ ਪਾਸੇ ਮਾਮਾ ਜੀ ਤੀਜੇ ਬੱਚੇ ਦੀ ਪਲੈਨਿੰਗ ਕਰੀ ਬੈਠੇ ਸੀ। ਮੈਂ ਤੇ ਮੇਰੀ ਪਤਨੀ ਬੱਚਾ ਅਨਾਥ ਆਸ਼ਰਮ 'ਚੋਂ ਲੈਣਾ ਚਾਹੁੰਦੇ ਸੀ, ਪਰ ਮਾਮਾ ਜੀ ਚਾਹੁੰਦੇ ਸੀ ਕਿ ਅਸੀਂ ਉਹਨਾਂ ਦੇ ਬੱਚੇ ਨੂੰ ਗੋਦ ਲਈਏ। ਮਾਤਾ-ਪਿਤਾ ਵੀ ਇਸ ਗੱਲ ਤੋਂ ਸਹਿਮਤ ਸੀ, ਪਰ ਮੈਂ ਤੇ ਮੇਰੀ ਪਤਨੀ ਇਸ ਤਰ੍ਹਾਂ ਨਹੀਂ ਚਾਹੁੰਦੇ ਸੀ। ਬਸ ਇਸੇ ਵਜ੍ਹਾ ਕਰਕੇ ਮੇਰਾ ਤੇ ਮਾਮਾ ਜੀ ਦਾ ਰਿਸ਼ਤਾ ਟੁੱਟ ਗਿਆ, ਕਿਉਂਕਿ ਅਸੀਂ ਉਹਨਾਂ ਦੀ ਗੱਲ ਨਹੀਂ ਸੀ ਮੰਨੀ। ਗੱਲ ਤਾਂ ਅਸੀਂ ਤਾਂ ਮੰਨਦੇ ਜੇ ਸਾਡਾ ਆਪਣਾ ਮਨ ਮੰਨਦਾ, ਸਾਡਾ ਮਨ ਹੀ ਨਹੀਂ ਮੰਨ ਰਿਹਾ ਸੀ। ਉਸ ਦਿਨ ਤੋਂ ਬਾਅਦ ਮਾਮਾ ਜੀ ਨੇ ਮੈਨੂੰ ਆਪਣੀ ਸ਼ਕਲ ਵੀ ਨਹੀਂ ਦਿਖਾਈ। ਪਰ ਮੈਂ ਉਹਨਾਂ ਦੇ ਅਹਿਸਾਨ ਦਾ ਬਦਲਾ ਚੁਕਾਉਣ ਲਈ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਰਿਸ਼ਤਾ ਬਚਾਉਣ ਲਈ, ਹਰ ਦਿਨ ਤਿਉਹਾਰ ਤੇ ਉਹਨਾਂ ਦੇ ਬੱਚਿਆਂ ਲਈ ਗਿਫਟ ਭੇਜਦਾ ਰਹਿੰਦਾ ਸੀ। ਮੈਂ ਜੋ ਵੀ ਗਿਫਟ ਭੇਜਦਾ, ਉਹ ਕਦੇ ਵੀ ਮੇਰੇ ਘਰ ਵਾਪਸ ਨਹੀਂ ਆਏ ਸੀ। ਪਰ ਇਸ ਤੇ ਮੇਰੇ ਮਾਮਾ ਜੀ ਨੇ ਕਦੇ ਵੀ ਧੰਨਵਾਦ ਕਹਿ ਕੇ ਕੋਈ ਮੈਸੇਜ ਜਾਂ ਫਿਰ ਕੋਈ ਚਿੱਠੀ ਨਹੀਂ ਪਾਈ ਸੀ। ਅਤੀਤ ਦੀਆਂ ਯਾਦਾਂ ਵਿੱਚੋਂ ਨਿਕਲ ਕੇ ਮੈਂ ਤਿਆਰ ਹੋ ਕੇ ਆਪਣੇ ਆਫਿਸ ਚਲਾ ਗਿਆ। ਪਰ ਜਦ ਸ਼ਾਮ ਨੂੰ ਵਾਪਸ ਆਇਆ ਤਾਂ ਮੈਂ ਦੇਖਿਆ ਮੇਰੀ ਪਤਨੀ ਕਾਫੀ ਉਦਾਸ ਲੱਗ ਰਹੀ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਉਦਾਸੀ ਛਾਈ ਹੋਈ ਸੀ। ਮੈਂ ਉਸ ਦੇ ਚਿਹਰੇ ਦੀ ਇਸ ਉਦਾਸੀ ਨੂੰ ਵੀ ਬਹੁਤ ਚੰਗੇ ਤਰੀਕੇ ਨਾਲ ਸਮਝ ਰਿਹਾ ਸੀ।
ਆਪਣੇ ਦੋਨਾਂ ਬੇਟਿਆਂ ਨੂੰ ਘਰ ਨਾ ਦੇਖ ਮੈਂ ਕਾਫੀ ਘਬਰਾ ਗਿਆ ਸੀ, ਪਰ ਪੁੱਛਦਾ ਵੀ ਤਾਂ ਕੀ, ਕਿਉਂਕਿ ਜਵਾਬ ਤਾਂ ਮੈਂ ਵੀ ਜਾਣਦਾ ਹੀ ਸੀ। ਮੇਰੀ ਪਤਨੀ ਇਹ ਚਾਹੁੰਦੀ ਸੀ ਕਿ ਮੈਂ ਆਪਣੇ ਦੋਨਾਂ ਬੇਟਿਆਂ ਨੂੰ ਕਿਤੇ ਭੇਜ ਦੇਵਾਂ ਤਾਂ ਜੋ ਮਾਮਾ ਜੀ ਦੀ ਨੀਅਤ ਦਾ ਪਤਾ ਲੱਗ ਸਕੇ ਕਿ ਆਖਰ ਉਹ ਸਾਡੇ ਘਰ ਕੀ ਕਰਨ ਆ ਰਹੇ ਆ, ਕਿਉਂਕਿ ਉਹ ਫੇਰ ਹੀ ਬੱਚਿਆਂ ਨੂੰ ਘਰ ਬੁਲਾਉਣਾ ਚਾਹੁੰਦੀ ਸੀ। ਅਸਲ ਵਿੱਚ ਉਸ ਦੇ ਮਨ ਵਿੱਚ ਇਹ ਡਰ ਸੀ ਕਿ ਕਿਤੇ ਮਾਮਾ ਜੀ ਘਰ ਆ ਕੇ ਮੇਰਾ ਘਰ ਬਰਬਾਦ ਨਾ ਕਰ ਦੇਵੇ। ਇਸ ਗੱਲ ਤੇ ਮੈਂ ਆਪਣੀ ਪਤਨੀ ਨੂੰ ਇਹੀ ਕਿਹਾ ਕਿ ਆਪਾਂ ਨੂੰ ਬੱਚਿਆਂ ਨੂੰ ਸੱਚਾਈ ਬਾਰੇ ਦੱਸ ਦੇਣਾ ਚਾਹੀਦਾ, ਕਿਉਂਕਿ ਹੁਣ ਉਹ ਵੱਡੇ ਹੋ ਰਹੇ ਆ ਤੇ ਉਹਨਾਂ ਨੂੰ ਸੱਚਾਈ ਦਾ ਪਤਾ ਹੋਣਾ ਚਾਹੀਦਾ। ਮੈਂ ਆਪਣੀ ਪਤਨੀ ਦੇ ਲੱਖ ਮਨਾ ਕਰਨ ਦੇ ਬਾਅਦ ਵੀ ਆਪਣੇ ਬੱਚਿਆਂ ਨੂੰ ਉੱਥੇ ਬੁਲਾ ਲਿਆ ਤੇ ਦੱਸਿਆ ਕਿ ਕੱਲ੍ਹ ਤੁਹਾਡੇ ਮਾਮਾ ਜੀ ਘਰ ਆ ਰਹੇ ਆ। ਦੋਨੋਂ ਬੱਚੇ ਇਹ ਗੱਲ ਸੁਣ ਕੇ ਹੈਰਾਨ ਹੋ ਗਏ, ਕਿਉਂਕਿ ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਸਾਡੇ ਪਿਤਾ ਜੀ ਦਾ ਕੋਈ ਮਾਮਾ ਜੀ ਵੀ ਆ। ਉਹਨਾਂ ਨੇ ਤਾਂ ਸਿਰਫ ਆਪਣੇ ਦਾਦੇ ਨੂੰ ਹੀ ਦੇਖਿਆ ਸੀ, ਦਾਦੀ ਦੇ ਭਰਾ ਦਾ ਤਾਂ ਘਰ ਵਿੱਚ ਕਦੇ ਜ਼ਿਕਰ ਹੀ ਨਹੀਂ ਹੋਇਆ ਸੀ। ਮਾਮਾ ਜੀ ਦੇ ਬਾਰੇ ਸੁਣ ਕੇ ਬੱਚਿਆਂ ਨੇ ਤਾਂ ਸਵਾਲਾਂ ਦੀਆਂ ਝੜੀਆਂ ਹੀ ਲਾ ਦਿੱਤੀਆਂ ਕਿ ਮਾਮਾ ਜੀ ਦਾ ਘਰ ਕਿੱਥੇ ਆ, ਉਹਨਾਂ ਦੇ ਕਿੰਨੇ ਬੱਚੇ ਆ, ਕੀ ਕੀ ਕਰਦੇ ਆ, ਕੀ ਉਹ ਵੀ ਮਾਮਾ ਜੀ ਦੇ ਨਾਲ ਆ ਰਹੇ ਆ। ਮੈਂ ਬਹੁਤ ਸੋਚ ਸਮਝ ਕੇ ਆਪਣੇ ਬੱਚਿਆਂ ਦੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ। ਮੈਂ ਤੇ ਮੇਰੀ ਪਤਨੀ ਸਾਰੀ ਰਾਤ ਇਹੀ ਸੋਚਦੇ ਰਹੇ ਕਿ ਆਖਰ ਮਾਮਾ ਜੀ ਇਸ ਘਰ 'ਚ ਕੀ ਕਰਨ ਆ ਰਹੇ ਆ ਤੇ ਇੱਥੇ ਆ ਕੇ ਕੀ ਤਮਾਸ਼ਾ ਕਰਨਗੇ। ਸਵੇਰ ਦੇ ਟਾਈਮ ਮੇਰੀ ਪਤਨੀ ਨੇ ਦੋਨਾਂ ਬੱਚਿਆਂ ਨੂੰ ਸਕੂਲ ਭੇਜ ਦਿੱਤਾ। ਅੱਜ ਮੈਂ ਆਫਿਸ ਤੋਂ ਛੁੱਟੀ ਕੀਤੀ ਸੀ ਕਿਉਂਕਿ ਮੈਂ ਮਾਮਾ ਜੀ ਨੂੰ ਲੈਣ ਸਟੇਸ਼ਨ ਜਾਣਾ ਸੀ। ਬੱਚਿਆਂ ਦੇ ਜਾਣ ਤੋਂ ਬਾਅਦ ਮੈਂ ਸਟੇਸ਼ਨ ਚਲਾ ਗਿਆ ਤੇ ਪਤਨੀ ਖਾਣਾ ਬਣਾਉਣ ਰਸੋਈ 'ਚ ਚਲੀ ਗਈ। ਪਤਨੀ ਦੇ ਨਾਲ-ਨਾਲ ਮੇਰੇ ਅੰਦਰ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਘਬਰਾਹਟ ਹੋ ਰਹੀ ਸੀ ਕਿਤੇ ਮਾਮਾ ਜੀ ਮੇਰੇ ਬੱਚਿਆਂ ਨੂੰ ਸੱਚਾਈ ਬਾਰੇ ਨਾ ਦੱਸ ਦੇਣ। ਬਹੁਤ ਹੀ ਹੌਸਲਾ ਕਰਕੇ ਮੈਂ ਮਾਮਾ ਜੀ ਨੂੰ ਘਰ ਲੈ ਆਇਆ। ਜਦ ਅਸੀਂ ਘਰ ਆਏ ਤਾਂ ਮੈਂ ਸਮਝ ਚੁੱਕਿਆ ਸੀ ਮੇਰੀ ਪਤਨੀ ਕੀ ਸੋਚ ਰਹੀ ਆ, ਕਿਉਂਕਿ ਜੋ ਡਰ ਮੇਰੇ ਅੰਦਰ ਸੀ ਉਹੀ ਡਰ ਮੇਰੀ ਪਤਨੀ ਦੇ ਅੰਦਰ ਵੀ ਸੀ। ਮੇਰੀ ਪਤਨੀ ਨੇ ਮਾਮਾ ਜੀ ਦੇ ਪੈਰੀਂ ਹੱਥ ਲਾਏ ਤੇ ਫਿਰ ਮਾਮਾ ਜੀ ਆਰਾਮ ਕਰਨ ਲਈ ਉੱਥੇ ਹੀ ਬੈਠ ਗਏ। ਉਹ ਸਾਡੇ ਨਾਲ ਨਾਰਮਲ ਤਰੀਕੇ ਨਾਲ ਗੱਲਾਂ ਕਰ ਰਹੇ ਸੀ। ਪਹਿਲਾਂ ਮਾਮਾ ਜੀ ਨੇ ਚਾਹ ਪੀਤੀ, ਫਿਰ ਰੋਟੀ ਖਾਧੀ, ਪਰ ਮਾਮਾ ਜੀ ਨੇ ਉਸ ਸਮੇਂ ਕਿਸੇ ਕਿਸਮ ਦੀ ਲੜਾਈ ਝਗੜੇ ਵਾਲੀ ਗੱਲ ਨਹੀਂ ਕੀਤੀ ਸੀ। ਉਸ ਸਮੇਂ ਤਾਂ ਲੱਗ ਰਿਹਾ ਸੀ ਜਿਵੇਂ ਸਾਡੇ ਵਿੱਚ ਕੋਈ ਲੜਾਈ ਹੋਈ ਹੀ ਨਹੀਂ ਸੀ। ਪਤਨੀ ਪਹਿਲਾਂ ਜਿੰਨਾ ਡਰ ਰਹੀ ਸੀ, ਹੁਣ ਓਨਾ ਹੀ ਨਿਸ਼ਚਿੰਤ ਹੋ ਰਹੀ ਸੀ। ਖਾਣਾ ਖਾਣ ਤੋਂ ਬਾਅਦ ਮਾਮਾ ਜੀ ਮੰਜੇ ਤੇ ਪੈ ਗਏ। ਕਹਿਣ ਲੱਗੇ, ਪਤਾ ਨਹੀਂ ਕਿਉਂ ਕਿੰਨੇ ਦਿਨਾਂ ਤੋਂ ਤੁਹਾਡੀ ਬਹੁਤ ਯਾਦ ਆ ਰਹੀ ਸੀ, ਸੋਚਿਆ ਜਾ ਕੇ ਮਿਲ ਹੀ ਆਉਂਦਾ ਹਾਂ। ਇਹ ਵੀ ਸੋਚ ਰਿਹਾ ਸੀ ਕਿ ਆਪਣੇ ਵੱਡੇ ਮੁੰਡੇ ਲਈ ਕੋਈ ਰਿਸ਼ਤਾ ਵੀ ਦੇਖ ਆਵਾਂ। ਹੁਣੇ ਤੋਂ ਹੀ ਲੱਭਣਾ ਸ਼ੁਰੂ ਕਰਾਂਗਾ, ਫੇਰ ਹੀ ਬਾਕੀ ਬੱਚਿਆਂ ਦੇ ਵੀ ਵਿਆਹ ਹੋਣਗੇ। ਇਹ ਕਹਿ ਕੇ ਮਾਮਾ ਜੀ ਉੱਚੀ ਉੱਚੀ ਹੱਸਣ ਲੱਗ ਪਏ ਤੇ ਫੇਰ ਕਹਿਣ ਲੱਗੇ ਕਿ ਅੱਧੀ ਦਰਜਨ ਤਾਂ ਬੱਚਿਆਂ ਦੀ ਆ, ਸੋਚਿਆ ਚੱਲਦੇ ਸਾਹਾਂ ਦਾ ਸਾਰਿਆਂ ਦਾ ਵਿਆਹ ਹੀ ਕਰ ਦੇਵਾਂ।
ਮੇਰੀ ਪਤਨੀ ਹੁਣ ਕਾਫੀ ਬੇਫਿਕਰ ਹੋ ਗਈ ਸੀ ਤੇ ਮੈਂ ਵੀ ਇਸ਼ਾਰੇ ਵਿੱਚ ਆਪਣੀ ਪਤਨੀ ਨੂੰ ਇਹੀ ਕਹਿ ਰਿਹਾ ਸੀ ਕਿ ਆਪਾਂ ਐਵੇਂ ਹੀ ਦਿਮਾਗ ਤੇ ਟੈਨਸ਼ਨ ਪਾਈ ਹੋਈ ਸੀ। ਮਾਮਾ ਜੀ ਨੇ ਫੇਰ ਸਵਾਲ ਕੀਤਾ, ਤੇਰੇ ਬੱਚੇ ਕਿੱਥੇ ਆ? ਮੈਂ ਉਹਨਾਂ ਨੂੰ ਵੀ ਮਿਲਣਾ। ਮੈਂ ਕਿਹਾ, ਮਾਮਾ ਜੀ ਉਹ ਸਕੂਲ ਗਏ ਆ, ਅੱਜ ਛੁੱਟੀ ਕਰਨ ਨੂੰ ਕਹਿੰਦੇ ਸੀ ਕਿ ਮਾਮਾ ਜੀ ਨੇ ਆਉਣਾ, ਪਰ ਪੇਪਰ ਚੱਲ ਰਹੇ ਆ, ਇਸ ਲਈ ਅੰਜਲੀ ਨੇ ਉਹਨਾਂ ਨੂੰ ਛੁੱਟੀ ਨਹੀਂ ਕਰਾਈ ਤੇ ਉਹਨਾਂ ਨੂੰ ਸਕੂਲ ਭੇਜ ਦਿੱਤਾ। ਵੈਸੇ ਗੱਡੀ 'ਚ ਹੀ ਗਏ ਆ, ਜਲਦੀ ਹੀ ਆ ਜਾਣਗੇ। ਮਾਮਾ ਜੀ ਨੇ ਕਿਹਾ ਕਿ ਬਹੁਤ ਵਧੀਆ, ਬੱਚਿਆਂ ਨੂੰ ਗੱਡੀ ਸਿਖਾ ਦਿੱਤੀ। ਮੇਰੇ ਕੋਲ ਤਾਂ ਗੱਡੀ ਹੈ ਹੀ ਨਹੀਂ, ਫਿਰ ਮੇਰੇ ਬੱਚੇ ਕਿਵੇਂ ਸਿੱਖਣਗੇ? ਬਸ ਹੁਣ ਤਾਂ ਇਹੀ ਆ ਕਿ ਬੱਚਿਆਂ ਦਾ ਵਿਆਹ ਕਰ ਦੇਵਾਂ। ਮੈਂ ਤਾਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲ 'ਚ ਪੜ੍ਹਾ ਵੀ ਨਹੀਂ ਸਕਿਆ, ਜੇ ਤੁਸੀਂ ਮੇਰੇ ਇੱਕ ਨੂੰ ਪੜ੍ਹਾ। ਇੰਨਾ ਕਹਿ ਕੇ ਮਾਮਾ ਜੀ ਚੁੱਪ ਕਰ ਗਏ। ਮੇਰਾ ਤੇ ਮੇਰੀ ਪਤਨੀ ਦਾ ਖੁਸ਼ ਚਿਹਰਾ ਹੁਣ ਮੁਰਝਾ ਚੁੱਕਿਆ ਸੀ। ਇੰਨੇ ਨੂੰ ਦਰਵਾਜ਼ੇ ਦੀ ਘੰਟੀ ਵੱਜੀ ਤੇ ਦੋਨੋਂ ਬੱਚੇ ਘਰ ਵਾਪਸ ਆ ਚੁੱਕੇ ਸੀ। ਉਹ ਹਜੇ ਗੇਟ ਵਿੱਚ ਹੀ ਖੜ੍ਹੇ ਸੀ ਤਾਂ ਬੜੇ ਖੁਸ਼ ਹੋ ਕੇ ਆਪਣੀ ਮਾਂ ਨੂੰ ਕਹਿਣ ਲੱਗੇ, ਮਾਂ, ਮਾਮਾ ਜੀ ਆ ਗਏ? ਅੰਜਲੀ ਨੇ ਹਾਂ ਵਿੱਚ ਸਿਰ ਹਿਲਾਇਆ। ਫਿਰ ਅੰਦਰ ਆਉਂਦਿਆਂ ਹੀ ਆਪਣੇ ਪਾਪਾ ਨਾਲ ਕਿਸੇ ਅਜਨਬੀ ਇਨਸਾਨ ਨੂੰ ਬੈਠਿਆਂ ਦੇਖ ਉਹਨਾਂ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਤੇ ਉਹਨਾਂ ਨੇ ਕਿਹਾ, ਨਮਸਤੇ ਮਾਮਾ ਜੀ। ਫਿਰ ਦੋਨਾਂ ਨੇ ਮਾਮਾ ਜੀ ਦੇ ਪੈਰੀਂ ਹੱਥ ਲਾਇਆ। ਮੈਂ ਕਿਹਾ, ਮਾਮਾ ਜੀ ਇਹ ਮੇਰੇ ਬੇਟੇ ਆ। ਇਹ ਗੱਲ ਸੁਣ ਕੇ ਮਾਮਾ ਜੀ ਖੁਸ਼ ਹੋ ਗਏ, ਕਹਿਣ ਲੱਗੇ, ਬਹੁਤ ਵਧੀਆ, ਕੱਦ ਕਾਠ ਵਿੱਚ ਵੀ ਆਪਣੇ ਪਿਓ ਤੋਂ ਉੱਚੇ ਗਏ ਆ ਤੇ ਸ਼ਕਲਾਂ ਵੀ ਇਹਨਾਂ ਦੀਆਂ ਕਿੰਨੀਆਂ ਮਿਲਦੀਆਂ। ਇਸ ਤੋਂ ਪਹਿਲਾਂ ਕਿ ਮਾਮਾ ਜੀ ਕੁਝ ਹੋਰ ਕਹਿੰਦੇ, ਮੇਰਾ ਵੱਡਾ ਮੁੰਡਾ ਕਹਿਣ ਲੱਗਾ, ਮਾਮਾ ਜੀ ਅਸੀਂ ਤੁਹਾਡੇ ਲਈ ਆਈਸਕ੍ਰੀਮ ਲੈ ਕੇ ਆਏ ਹਾਂ। ਇਹ ਕਹਿੰਦੇ ਹੋਏ ਉਸਨੇ ਆਈਸਕ੍ਰੀਮ ਵਾਲਾ ਡੱਬਾ ਆਪਣੀ ਮਾਂ ਨੂੰ ਫੜਾ ਦਿੱਤਾ। ਮੈਂ ਆਪਣੇ ਬੇਟੇ ਵੱਲ ਬਹੁਤ ਹੈਰਾਨੀ ਨਾਲ ਵੇਖ ਰਿਹਾ ਸੀ। ਮੈਂ ਉਸ ਨੂੰ ਪੁੱਛ ਹੀ ਲਿਆ ਕਿ ਤੈਨੂੰ ਕਿਵੇਂ ਪਤਾ ਕਿ ਮਾਮਾ ਜੀ ਨੂੰ ਆਈਸਕ੍ਰੀਮ ਪਸੰਦ ਆ? ਮੇਰੀ ਗੱਲ ਸੁਣ ਕੇ ਉਸਨੇ ਕਿਹਾ, ਪਾਪਾ ਆਈਸਕ੍ਰੀਮ ਕਿਸ ਨੂੰ ਨਹੀਂ ਪਸੰਦ ਹੁੰਦੀ? ਇਹ ਕਹਿ ਕੇ ਸਾਰੇ ਜਾਣੇ ਹੱਸਣ ਲੱਗ ਪਏ। ਮੇਰੀ ਪਤਨੀ ਨੇ ਪਲੇਟਾਂ ਵਿੱਚ ਆਈਸਕ੍ਰੀਮ ਪਾ ਕੇ ਸਾਰਿਆਂ ਨੂੰ ਫੜਾ ਦਿੱਤੀ। ਉਸ ਤੋਂ ਬਾਅਦ ਮਾਮਾ ਜੀ ਨੇ ਮੇਰੇ ਦੋਨਾਂ ਬੱਚਿਆਂ ਨੂੰ ਇਹ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਕਿਹੜੀ-ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿਸ ਸਕੂਲ ਵਿੱਚ ਪੜ੍ਹਦੇ ਹੋ, ਉੱਥੇ ਕੀ-ਕੀ ਖਾਂਦੇ ਹੋ। ਇਸ ਤੋਂ ਪਹਿਲਾਂ ਕਿ ਮਾਮਾ ਜੀ ਕੋਈ ਹੋਰ ਸਵਾਲ ਪੁੱਛਦੇ, ਮੇਰੀ ਪਤਨੀ ਉੱਠ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਬਸ ਮਾਮਾ ਜੀ ਹੁਣ ਤੁਸੀਂ ਆਰਾਮ ਕਰ ਲਵੋ ਤੇ ਬੱਚਿਓ ਤੁਸੀਂ ਵੀ ਕਮਰੇ ਵਿੱਚ ਜਾਓ, ਕੱਪੜੇ ਚੇਂਜ ਕਰੋ, ਮੈਂ ਤੁਹਾਡੇ ਵਾਸਤੇ ਖਾਣਾ ਲੈ ਕੇ ਆਉਂਦੀ ਹਾਂ। ਮੇਰੇ ਛੋਟੇ ਬੇਟੇ ਨੇ ਉੱਠਦਿਆਂ ਉੱਠਦਿਆਂ ਮਾਮਾ ਜੀ ਨੂੰ ਇਹ ਸਵਾਲ ਕੀਤਾ, ਮਾਮਾ ਜੀ ਤੁਸੀਂ ਹੁਣ ਸਾਡੇ ਘਰ ਕਿੰਨੇ ਦਿਨ ਰੁਕੋਗੇ? ਮਾਮਾ ਜੀ ਨੇ ਕਿਹਾ, ਤਿੰਨ ਚਾਰ ਦਿਨ ਤਾਂ ਇੱਥੇ ਹੀ ਆ।
ਅੰਜਲੀ ਦੇ ਨਾਲ ਮੇਰੇ ਦੋਨੋਂ ਬੇਟੇ ਬੈੱਡਰੂਮ ਵੱਲ ਨੂੰ ਗਏ। ਉਸ ਤੋਂ ਬਾਅਦ ਮੇਰੀ ਪਤਨੀ ਰਸੋਈ 'ਚ ਜਾਣ ਲੱਗੀ ਤਾਂ ਮਾਮਾ ਜੀ ਨੇ ਮੈਨੂੰ ਪੁੱਛਿਆ ਕਿ ਇਹ ਵੱਡੇ ਮੁੰਡੇ ਨੂੰ ਹੀ ਤੁਸੀਂ ਅਡਾਪਟ ਕੀਤਾ ਸੀ? ਵੈਸੇ ਦੇਖਣ ਤੋਂ ਲੱਗਦਾ ਨਹੀਂ ਕਿ ਤੁਸੀਂ ਇੱਕ ਬੱਚਾ ਅਡਾਪਟ ਕੀਤਾ। ਮੈਂ ਤਾਂ ਘਬਰਾ ਹੀ ਗਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ। ਜਦ ਮੈਂ ਕੋਈ ਜਵਾਬ ਨਾ ਦਿੱਤਾ ਤਾਂ ਮਾਮਾ ਜੀ ਨੇ ਫਿਰ ਇਹੀ ਗੱਲ ਦੁਹਰਾਈ, ਪਰ ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ, ਇਹ ਤੁਸੀਂ ਕਿਹੋ ਜਿਹੇ ਸਵਾਲ ਕਰ ਰਹੇ ਹੋ, ਉਹ ਵੀ ਬੱਚਿਆਂ ਦੇ ਸਾਹਮਣੇ? ਬੱਚੇ ਵੀ ਮਾਮਾ ਜੀ ਦੀ ਗੱਲ ਸੁਣ ਕੇ ਉੱਥੇ ਹੀ ਰੁਕ ਗਏ ਤੇ ਮੇਰੀ ਪਤਨੀ ਦੇ ਚਿਹਰੇ ਦੇ ਵੀ ਰੰਗ ਉੱਡ ਗਏ ਸੀ। ਸ਼ਾਇਦ ਉਸ ਨੂੰ ਅਣਹੋਣੀ ਦਾ ਅਹਿਸਾਸ ਹੋ ਗਿਆ ਸੀ। ਵੱਡਾ ਮੁੰਡਾ ਤਾਂ ਜਿਵੇਂ ਸੁੰਨ ਹੀ ਹੋ ਗਿਆ ਹੋਵੇ। ਛੋਟੇ ਮੁੰਡੇ ਨੂੰ ਵੀ ਬਹੁਤ ਗੁੱਸਾ ਆਇਆ ਤੇ ਉਹ ਕਹਿਣ ਲੱਗਾ, ਮਾਂ, ਮਾਮਾ ਜੀ ਕਿਸ ਦੀ ਗੱਲ ਕਰ ਰਹੇ ਆ? ਕਿਸ ਨੂੰ ਗੋਦ ਲਿਆ? ਮੇਰੀ ਪਤਨੀ 'ਚ ਕਿਸੇ ਵੀ ਸਵਾਲ ਦਾ ਜਵਾਬ ਦੇਣ ਦੀ ਹਿੰਮਤ ਹੀ ਨਹੀਂ ਬਚੀ ਸੀ। ਉਹ ਤਾਂ ਬੁੱਤ ਬਣੀ ਖੜੀ ਰਹੀ। ਕੁਝ ਸਾਲ ਪਹਿਲਾਂ ਮਾਮਾ ਜੀ ਦੀ ਕਹੀ ਗੱਲ ਮੈਨੂੰ ਤੇ ਮੇਰੀ ਪਤਨੀ ਨੂੰ ਯਾਦ ਆ ਰਹੀ ਸੀ। ਮਾਮਾ ਜੀ ਨੇ ਕਿਹਾ ਸੀ ਕਿ ਗੈਰ ਗੈਰ ਹੀ ਹੁੰਦੇ ਆ ਤੇ ਆਪਣੇ ਆਪਣੇ। ਮੈਂ ਇੱਕ ਨਾ ਇੱਕ ਦਿਨ ਇਸ ਗੱਲ ਨੂੰ ਸਾਬਤ ਕਰਕੇ ਹੀ ਰਹਾਂਗਾ। ਇਹ ਗੱਲਾਂ ਸਾਨੂੰ ਅੱਜ ਸਮਝ ਆ ਰਹੀਆਂ ਸੀ। ਸ਼ਾਇਦ ਅੰਜਲੀ ਵੀ ਇਹੀ ਸੋਚ ਰਹੀ ਸੀ ਕਿ ਮਾਮਾ ਜੀ ਸਾਡੇ ਘਰ ਇਸ ਲਈ ਹੀ ਆਏ ਆ ਕਿ ਸਾਡਾ ਵਸਿਆ ਵਸਾਇਆ ਘਰ ਖਰਾਬ ਹੋ ਜਾਵੇ। ਮੇਰਾ ਵੱਡਾ ਮੁੰਡਾ ਮਾਮਾ ਜੀ ਵੱਲ ਬਹੁਤ ਹੈਰਾਨ ਹੋ ਕੇ ਦੇਖ ਰਿਹਾ ਸੀ, ਪਰ ਉਸਨੇ ਕਿਹਾ ਕੁਝ ਨਹੀਂ। ਮੈਂ ਕਿਹਾ, ਬੇਟਾ, ਮਾਮਾ ਜੀ ਕਿਸੇ ਹੋਰ ਦੀ ਗੱਲ ਕਰ ਰਹੇ ਆ, ਤੁਸੀਂ ਆਪਣੇ ਕਮਰੇ ਵਿੱਚ ਜਾਓ। ਪਰ ਸੱਚ ਦੱਸਾਂ ਤਾਂ ਮੇਰੇ ਤਾਂ ਪੈਰ ਹੀ ਜੰਮ ਗਏ ਸੀ। ਇੰਨੇ ਨੂੰ ਮਾਮਾ ਜੀ ਨੇ ਇੱਕ ਹੋਰ ਸਵਾਲ ਕਰ ਦਿੱਤਾ ਕਿ ਅੰਜਲੀ, ਤੂੰ ਰੋਹਨ ਨੂੰ ਦੱਸਿਆ ਨਹੀਂ ਕਿ ਤੂੰ ਉਸ ਨੂੰ ਅਨਾਥ ਆਸ਼ਰਮ ਚੋਂ ਲਿਆਂਦਾ? ਉਸ ਤੋਂ ਬਾਅਦ ਹੀ ਤੁਹਾਡੇ ਦੂਜਾ ਬੱਚਾ ਹੋਇਆ ਸੀ। ਇਸ ਤੋਂ ਪਹਿਲਾਂ ਮੇਰੀ ਪਤਨੀ ਕੋਈ ਜਵਾਬ ਦਿੰਦੀ, ਮੈਂ ਪਹਿਲਾਂ ਹੀ ਬੋਲ ਪਿਆ, ਮਾਮਾ ਜੀ, ਸਾਡੇ ਘਰ ਆ ਕੇ ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮਾਮਾ ਜੀ ਨੇ ਕਿਹਾ, ਸੱਚ ਹੀ ਤਾਂ ਕਹਿ ਰਹੇ ਹਾਂ, ਇਹਦੇ 'ਚ ਝੂਠ ਕੀ ਆ? ਇੱਕ ਨਾ ਇੱਕ ਦਿਨ ਉਸ ਨੂੰ ਸੱਚਾਈ ਬਾਰੇ ਪਤਾ ਲੱਗਣਾ ਹੀ ਆ। ਤੁਸੀਂ ਉਸ ਤੋਂ ਇਹ ਗੱਲ ਕਿਉਂ ਲੁਕੋ ਕੇ ਰੱਖੀ ਹੋਈ ਆ? ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਰੋਹਨ ਪਿੱਛੇ ਖੜਾ ਇਹ ਸਭ ਗੱਲਾਂ ਸੁਣ ਰਿਹਾ। ਮੈਂ ਤੇ ਮੇਰੀ ਪਤਨੀ ਮਾਮਾ ਜੀ ਨੂੰ ਚੁੱਪ ਕਰਾਉਣ ਵਿੱਚ ਲੱਗੇ ਹੋਏ ਸੀ। ਰੋਹਨ ਪਿੱਛੇ ਖੜਾ ਸ਼ਾਇਦ ਇਹੀ ਸੋਚ ਰਿਹਾ ਹੋਣਾ ਕਿ ਮਾਮਾ ਜੀ ਜੋ ਕਹਿ ਰਹੇ ਆ ਉਹ ਸੱਚ ਆ, ਪਰ ਉਹ ਪਿੱਛੇ ਮੁੜ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਛੋਟਾ ਬੇਟਾ ਵੀ ਉਸ ਦੇ ਪਿੱਛੇ ਚਲਾ ਗਿਆ। ਮਿੰਟਾਂ ਸਕਿੰਟਾਂ ਵਿੱਚ ਹੀ ਘਰ ਦਾ ਮਾਹੌਲ ਬਦਲ ਗਿਆ, ਪੂਰੀ ਤਰ੍ਹਾਂ ਬਦਲ ਗਿਆ। ਰੋਹਨ ਨੇ ਕੱਪੜੇ ਬਦਲੇ ਤੇ ਸੌਂ ਗਿਆ। ਉਸਨੇ ਖਾਣਾ ਵੀ ਨਹੀਂ ਖਾਧਾ। ਛੋਟਾ ਮੁੰਡਾ ਕਹਿਣ ਲੱਗਾ, ਮੰਮੀ, ਸਕੂਲ ਟਾਈਮ ਘਰ ਆਉਂਦੇ ਸਮੇਂ ਤਾਂ ਰੋਹਨ ਕਹਿ ਰਿਹਾ ਸੀ ਕਿ ਅੱਜ ਉਹਨਾਂ ਨੇ ਆਪਣੇ ਕਿਸੇ ਦੋਸਤ ਦੇ ਕੋਲ ਜ਼ਰੂਰੀ ਪੇਪਰ ਲੈਣ ਜਾਣੇ ਨੇ।
ਪਰ ਪਤਾ ਨਹੀਂ ਹੁਣ ਉਹ ਸੌਂ ਵੀ ਗਿਆ। ਤੁਸੀਂ ਪੁੱਛੋ ਤਾਂ ਉਸਨੇ ਜਾਣਾ ਨਹੀਂ? ਮੇਰੀ ਪਤਨੀ ਦੀ ਹਿੰਮਤ ਨਹੀਂ ਪਈ ਕਿ ਰੋਹਨ ਨੂੰ ਕੁਝ ਪੁੱਛੇ। ਰਾਤ ਦੇ ਖਾਣੇ ਤੇ ਵੀ ਉਹ ਨਹੀਂ ਚਾਹੁੰਦੀ ਸੀ ਕਿ ਰੋਹਨ ਮਾਮਾ ਜੀ ਦੇ ਕੋਲ ਬੈਠ ਕੇ ਖਾਣਾ ਖਾਵੇ। ਰੋਟੀ ਖਾਣ ਤੋਂ ਬਾਅਦ ਮਾਮਾ ਜੀ ਹੱਸ-ਹੱਸ ਕੇ ਟੀਵੀ ਦੇਖ ਰਹੇ ਸੀ, ਜਿਵੇਂ ਉਹਨਾਂ ਦਾ ਮਕਸਦ ਪੂਰਾ ਹੋ ਗਿਆ ਹੋਵੇ। ਪਰ ਇੱਧਰ ਪੁੱਤ ਦੇ ਰੋਟੀ ਨਾ ਖਾਣ ਤੇ ਮੇਰੀ ਤੇ ਅੰਜਲੀ ਦੀ ਜਾਨ ਨਿਕਲ ਰਹੀ ਸੀ। ਮੈਂ ਵੀ ਜ਼ਿਆਦਾ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਸ ਸਮੇਂ ਮੈਨੂੰ ਉਹ ਲੜਾਈ ਯਾਦ ਆ ਰਹੀ ਸੀ, ਜਿਹੜੀ ਲੜਾਈ ਮੰਮੀ ਪਾਪਾ, ਮਾਮਾ ਜੀ ਤੇ ਮਾਮੀ ਜੀ ਵਿਚਕਾਰ ਹੋਈ ਸੀ। ਅਸਲ ਵਿੱਚ ਮਾਮਾ ਮਾਮੀ ਇਹ ਚਾਹੁੰਦੇ ਸੀ ਕਿ ਅਸੀਂ ਉਹਨਾਂ ਦਾ ਬੱਚਾ ਗੋਦ ਲੈ ਲਈਏ, ਕਿਉਂਕਿ ਉਸ ਸਮੇਂ ਸਾਡੇ ਕੋਈ ਬੱਚਾ ਨਹੀਂ ਸੀ। ਪਰ ਮੇਰੀ ਪਤਨੀ ਚਾਹੁੰਦੀ ਸੀ ਕਿ ਅਸੀਂ ਉਸ ਬੱਚੇ ਨੂੰ ਗੋਦ ਲਈਏ ਜਿਸ ਨੂੰ ਉਸਦੇ ਮਾਂ-ਬਾਪ ਬਾਰੇ ਕੁਝ ਪਤਾ ਨਾ ਹੋਵੇ, ਕਿਉਂਕਿ ਉਹ ਬੱਚਾ ਵੱਡਾ ਹੋ ਕੇ ਆਪਣੇ ਮਾਂ-ਬਾਪ ਨੂੰ ਨਾ ਲੱਭੇ ਤੇ ਨਾ ਹੀ ਉਹਨਾਂ ਦੇ ਕੋਲ ਜਾਵੇ। ਅਸੀਂ ਦੋਨੋਂ ਇਹੀ ਚਾਹੁੰਦੇ ਸੀ ਕਿ ਉਹ ਬੱਚਾ ਸਾਨੂੰ ਆਪਣੇ ਅਸਲੀ ਮਾਂ-ਬਾਪ ਸਮਝੇ। ਅਸਲ ਵਿੱਚ ਗੱਲ ਇਹ ਵੀ ਸੀ ਕਿ ਮਾਮਾ ਜੀ ਦੀ ਨਿਗਾਹ ਮੇਰੀ ਪ੍ਰਾਪਰਟੀ ਤੇ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਉਹਨਾਂ ਦਾ ਇੱਕ ਵੀ ਬੱਚਾ ਮੇਰੇ ਘਰ ਆ ਗਿਆ ਤਾਂ ਉਹਨਾਂ ਦਾ ਖਰਚਾ ਤਾਂ ਆਪਣੇ ਆਪ ਚੱਲੀ ਜਾਣਾ। ਮੈਨੂੰ ਅੱਜ ਵੀ ਯਾਦ ਹੈ, ਜਦੋਂ ਮਾਮਾ ਜੀ ਦੀ ਇਹ ਕੋਸ਼ਿਸ਼ ਨਾਕਾਮ ਹੋ ਗਈ ਸੀ ਤਾਂ ਮਾਮਾ ਜੀ ਗੁੱਸੇ ਨਾਲ ਭੜਕ ਉੱਠੇ ਸੀ ਤੇ ਗੁੱਸੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਤੇਰਾ ਆਪਣਿਆਂ ਨੂੰ ਪ੍ਰਾਪਰਟੀ ਦੇਣ ਨੂੰ ਦਿਲ ਨਹੀਂ ਕਰਦਾ, ਤੂੰ ਤਾਂ ਗਰੀਬਾਂ ਨੂੰ ਹੀ ਦੇਣੀ ਆ। ਜੇ ਤੂੰ ਸਾਡੇ ਬੱਚੇ ਨੂੰ ਗੋਦ ਨਹੀਂ ਲੈ ਸਕਦਾ, ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਆਖਰੀ ਵਾਰ ਮਾਮਾ ਜੀ ਨੇ ਇਹ ਗੱਲ ਕਹੀ ਸੀ ਕਿ ਮੇਰੀ ਕੰਨ ਖੋਲ੍ਹ ਕੇ ਗੱਲ ਸੁਣ ਲਓ, ਗੈਰ ਗੈਰ ਹੀ ਹੁੰਦੇ ਆ ਤੇ ਆਪਣੇ ਆਪਣੇ। ਇਹ ਗੱਲ ਮੈਂ ਇੱਕ ਨਾ ਇੱਕ ਦਿਨ ਸਾਬਤ ਜ਼ਰੂਰ ਕਰਾਂਗਾ। ਮੈਨੂੰ ਯਕੀਨ ਹੋ ਗਿਆ ਸੀ ਕਿ ਮਾਮਾ ਜੀ ਇਸ ਘਰ 'ਚ ਹੁਣ ਕੀ ਸਾਬਤ ਕਰਨ ਆਏ ਆ, ਪਰ ਮੈਂ ਵੀ ਸੋਚ ਲਿਆ ਸੀ ਕਿ ਉਹਨਾਂ ਦੀ ਇਸ ਕੋਸ਼ਿਸ਼ 'ਚ ਉਹਨਾਂ ਨੂੰ ਕਦੇ ਸਫਲ ਨਹੀਂ ਹੋਣ ਦੇਣਾ। ਇਹੀ ਗੱਲਾਂ ਸੋਚ-ਸੋਚ ਕੇ ਮੇਰਾ ਦਿਮਾਗ ਫਟ ਰਿਹਾ ਸੀ ਤੇ ਪਤਨੀ ਦੀਆਂ ਅੱਖਾਂ 'ਚੋਂ ਨੀਂਦ ਜਿਵੇਂ ਗਾਇਬ ਹੀ ਹੋ ਗਈ ਹੋਵੇ। ਉਸ ਕੋਲ ਰਿਹਾ ਨਹੀਂ ਗਿਆ ਤਾਂ ਉਹ ਬੇਟਿਆਂ ਦੇ ਕਮਰੇ ਵੱਲ ਨੂੰ ਚਲੀ ਗਈ। ਉਸ ਦਾ ਅੰਦਾਜ਼ਾ ਸਹੀ ਨਿਕਲਿਆ। ਉਹ ਦੋਨੋਂ ਭਰਾ ਹਜੇ ਵੀ ਜਾਗ ਰਹੇ ਸੀ। ਮੇਰਾ ਛੋਟਾ ਬੇਟਾ ਵੀ ਆਪਣੀ ਮਾਂ ਵਾਂਗ ਬਹੁਤ ਸਮਝਦਾਰ ਸੀ। ਪਤਨੀ ਦੇ ਪਿੱਛੇ-ਪਿੱਛੇ ਮੈਂ ਵੀ ਆ ਗਿਆ ਤੇ ਅਸੀਂ ਦੋਨੋਂ ਚੋਰਾਂ ਵਾਂਗ ਉਹਨਾਂ ਦੀਆਂ ਗੱਲਾਂ ਸੁਣ ਰਹੇ ਸੀ। ਮੇਰਾ ਛੋਟਾ ਬੇਟਾ ਵੱਡੇ ਨੂੰ ਕਹਿ ਰਿਹਾ ਸੀ, ਰੋਹਨ, ਤੂੰ ਪਾਗਲ ਹੋ ਗਿਆ? ਮਾਮਾ ਜੀ ਨੇ ਕਿਹਾ ਤੇ ਤੂੰ ਮੰਨ ਲਿਆ। ਆਪਾਂ ਨੂੰ ਮਾਮਾ ਜੀ ਜ਼ਰੂਰੀ ਆ ਜਾਂ ਆਪਣੇ ਮਾਂ-ਬਾਪ? ਅਸੀਂ ਕੱਲ੍ਹ ਦੇ ਆਏ ਬੰਦੇ ਤੇ ਕਿਵੇਂ ਯਕੀਨ ਕਰ ਸਕਦੇ ਹਾਂ? ਇੰਨੇ ਨੂੰ ਅਸੀਂ ਦੋਨੋਂ ਉਹਨਾਂ ਦੇ ਕਮਰੇ 'ਚ ਚਲੇ ਗਏ। ਜਦ ਮੇਰੀ ਪਤਨੀ ਨੇ ਰੋਹਨ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਭਰ ਆਈਆਂ ਸੀ। ਉਸਨੇ ਰੋਹਨ ਨੂੰ ਕਿਹਾ, ਪੁੱਤ, ਤੂੰ ਖਾਣਾ ਕਿਉਂ ਨਹੀਂ ਖਾਧਾ? ਆਪਣੀ ਮਾਂ ਦੀ ਗੱਲ ਸੁਣ ਕੇ ਉਹ ਕੁਝ ਨਾ ਬੋਲਿਆ ਤੇ ਚੁੱਪਚਾਪ ਆਪਣੀ ਮਾਂ ਵੱਲ ਦੇਖਦਾ ਰਿਹਾ। ਅੰਜਲੀ ਨੇ ਕਿਹਾ ਕਿ ਕੀ ਹੋਇਆ, ਮੇਰੇ ਵੱਲ ਇਸ ਤਰ੍ਹਾਂ ਕਿਉਂ ਦੇਖ ਰਿਹਾ? ਤੇ ਰੋਹਨ ਨੇ ਕਿਹਾ ਕਿ ਮੈਂ ਗੈਰ ਹਾਂ। ਇਹ ਗੱਲ ਸੁਣਦਿਆਂ ਹੀ ਅੰਜਲੀ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਸ ਦੇ ਬੋਲਾਂ ਵਿੱਚ ਆਪਣਾਪਨ ਤੇ ਰੋਸ ਦੋਨੋਂ ਸਾਫ਼ ਨਜ਼ਰ ਆ ਰਹੇ ਸੀ। ਉਸਨੇ ਰੋਹਨ ਨੂੰ ਕਿਹਾ, ਪੁੱਤ, ਮੈਂ ਤੇਰੀ ਮਾਂ, ਕੋਈ ਵੀ ਆ ਕੇ ਇਹ ਸਭ ਕਹਿ ਦੇਵੇਗਾ ਤੇ ਤੂੰ ਮੰਨ ਲਵੇਂਗਾ?
ਮੇਰੀਆਂ ਗੱਲਾਂ ਤੋਂ ਜ਼ਿਆਦਾ ਤੈਨੂੰ ਉਹਨਾਂ ਦੀਆਂ ਗੱਲਾਂ ਤੇ ਯਕੀਨ ਆ? ਤੇ ਇਹਨਾਂ ਨੂੰ ਇੰਨੇ ਸਾਲਾਂ ਬਾਅਦ ਸਾਡਾ ਚੇਤਾ ਆਇਆ। ਦੇਖ ਪੁੱਤ, ਜੇ ਅਸੀਂ ਤੇਰੇ ਮਾਂ-ਪਿਓ ਨਾ ਹੁੰਦੇ, ਕੀ ਅਸੀਂ ਤੈਨੂੰ ਇੰਨਾ ਪਿਆਰ ਕਰਨਾ ਸੀ? ਤੈਨੂੰ ਇੰਨੇ ਪਿਆਰ ਨਾਲ ਰੱਖਣਾ ਸੀ? ਮੈਨੂੰ ਇਹ ਦੱਸ, ਕਦੇ ਤੈਨੂੰ ਇਹ ਗੱਲ ਮਹਿਸੂਸ ਹੋਈ ਕਿ ਅਸੀਂ ਤੇਰੇ ਤੋਂ ਜ਼ਿਆਦਾ ਛੋਟੇ ਨੂੰ ਪਿਆਰ ਕਰਦੇ ਹਾਂ? ਇਹ ਕਹਿ ਕੇ ਮੇਰੀ ਪਤਨੀ ਫੁੱਟ-ਫੁੱਟ ਕੇ ਰੋਣ ਲੱਗੀ। ਰੋਂਦੀ ਰੋਂਦੀ ਨੇ ਉਸਨੇ ਮੇਰੇ ਵੱਲ ਦੇਖਿਆ ਤੇ ਕਿਹਾ, ਮਾਮਾ ਜੀ ਨੂੰ ਸਾਡਾ ਵਸਿਆ ਵਸਾਇਆ ਘਰ ਚੰਗਾ ਨਹੀਂ ਲੱਗਦਾ ਸੀ, ਜੋ ਲੜਾਈ ਪਾਉਣ ਆ ਗਏ। ਪਤਾ ਨਹੀਂ ਇਹਨਾਂ ਨੇ ਕਦੋਂ ਜਾਣਾ। ਮੈਂ ਦੇਖਿਆ ਰੋਹਨ ਨਜ਼ਰਾਂ ਝੁਕਾ ਕੇ ਲਗਾਤਾਰ ਰੋਈ ਜਾ ਰਿਹਾ ਸੀ। ਸ਼ਾਇਦ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੀ ਜ਼ਿੰਦਗੀ 'ਚ ਇਹ ਤੂਫਾਨ ਅਚਾਨਕ ਕਿਵੇਂ ਆ ਗਿਆ, ਕਿਉਂਕਿ ਉਸਨੇ ਸ਼ਾਇਦ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸ ਨੂੰ ਇਹ ਦਿਨ ਦੇਖਣਾ ਪਵੇਗਾ। ਮੈਂ ਆਪਣੇ ਬੇਟੇ ਨੂੰ ਕਿਹਾ, ਰੋਹਨ, ਜੇ ਮੈਂ ਤੈਨੂੰ ਪਰਾਇਆ ਸਮਝਦਾ, ਆਪਣੀ ਸਾਰੀ ਪ੍ਰਾਪਰਟੀ, ਬੈਂਕ ਬੈਲੈਂਸ ਸਭ ਕੁਝ ਤੁਹਾਡੇ ਦੋਨਾਂ ਦੇ ਨਾਮ ਤੇ ਨਹੀਂ ਕਰਨਾ ਸੀ। ਮੈਂ ਤਾਂ ਆਪਣੇ ਹਿੱਸੇ ਦੀ ਸਾਰੀ ਵਸੀਅਤ ਵੀ ਤੁਹਾਡੇ ਦੋਨਾਂ ਦੇ ਨਾਮ ਕਰ ਦਿੱਤੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਕਿਸੇ ਵਜ੍ਹਾ ਕਰਕੇ ਤੁਹਾਡੇ ਦੋਨਾਂ ਦਾ ਝਗੜਾ ਹੋਵੇ। ਮੇਰੀ ਪਤਨੀ ਨੇ ਵੀ ਇਹੀ ਗੱਲ ਕਹੀ ਕਿ ਪੁੱਤ, ਤੂੰ ਇਹਨਾਂ ਦੀਆਂ ਗੱਲਾਂ ਦਾ ਧਿਆਨ ਨਾ ਦੇ। ਰੋਹਨ ਚੁੱਪਚਾਪ ਸਾਡੀਆਂ ਦੋਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਸਨੇ ਕੁਝ ਬੋਲਣਾ ਠੀਕ ਨਾ ਸਮਝਿਆ। ਸ਼ਾਇਦ ਉਸਨੂੰ ਇਹ ਲੱਗ ਰਿਹਾ ਸੀ ਕਿ ਜਿਵੇਂ ਕੁਝ ਬੋਲਿਆ ਤਾਂ ਉਸਦਾ ਰੋਣਾ ਹੀ ਨਿਕਲ ਜਾਵੇਗਾ। ਸਵੇਰੇ ਉੱਠਦਿਆਂ ਹੀ ਪਤਨੀ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹ ਰੌਲਾ ਪਾਉਣ ਲੱਗੀ। ਉਸ ਦਾ ਰੌਲਾ ਸੁਣ ਮੈਂ ਵੀ ਉੱਠ ਗਿਆ ਸੀ। ਜਦ ਮੈਂ ਦੇਖਿਆ ਤਾਂ ਉਹ ਬੱਚਿਆਂ ਦੇ ਕਮਰੇ ਵਿੱਚ ਸੀ। ਅੰਜਲੀ ਨੇ ਛੋਟੇ ਬੇਟੇ ਨੂੰ ਝੰਜੋੜ ਕੇ ਪੁੱਛਿਆ, ਰੋਹਨ ਕਿੱਥੇ ਆ? ਉਸਨੇ ਅੱਖਾਂ ਮਲਦੇ ਮਲਦੇ ਇਹੀ ਕਿਹਾ ਕਿ ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਬਾਥਰੂਮ 'ਚ ਦੇਖ ਲਓ। ਪਰ ਉਹ ਘਰ 'ਚ ਕਿਤੇ ਵੀ ਨਹੀਂ ਲੱਭ ਰਿਹਾ ਸੀ। ਮੇਰੀ ਪਤਨੀ ਛੋਟੇ ਬੇਟੇ ਨੂੰ ਬਹੁਤ ਬੋਲ ਰਹੀ ਸੀ ਕਿ ਤੈਨੂੰ ਇੰਨਾ ਵੀ ਨਹੀਂ ਪਤਾ ਲੱਗਿਆ, ਉਹ ਤੇਰੇ ਕੋਲੋਂ ਉੱਠ ਕੇ ਚਲਾ ਗਿਆ। ਮੈਨੂੰ ਵੀ ਇਹ ਸੁਣ ਕੇ ਕਾਫੀ ਜ਼ਿਆਦਾ ਡਰ ਲੱਗ ਰਿਹਾ ਸੀ। ਪਤਨੀ ਤਾਂ ਗੁੱਸੇ ਨਾਲ ਭੜਕੀ ਪਈ ਸੀ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਮਾਮਾ ਜੀ ਨੂੰ ਇਹ ਗੱਲ ਕਵੇ ਕਿ ਹੁਣ ਪੈ ਗਈ ਕਾਲਜੇ ਠੰਡ, ਮਿਲ ਗਈ ਖੁਸ਼ੀ, ਕਰ ਦਿੱਤਾ ਤੁਸੀਂ ਸਾਬਤ ਜੋ ਕਰਨ ਆਏ ਸੀ, ਹੁਣ ਦਫਾ ਹੋ ਜਾਓ ਸਾਡੇ ਘਰੋਂ। ਪਰ ਪਤਾ ਨਹੀਂ ਉਸਨੇ ਆਪਣੇ ਆਪ ਨੂੰ ਕਿਵੇਂ ਕੰਟਰੋਲ ਕੀਤਾ। ਸਵੇਰ ਤੋਂ ਦੁਪਹਿਰ ਹੋ ਚੁੱਕੀ ਸੀ, ਪਰ ਰੋਹਨ ਦਾ ਕੋਈ ਫੋਨ ਨਹੀਂ ਆਇਆ। ਅੱਗੇ ਜਦ ਵੀ ਉਹ ਕਦੇ ਬਾਹਰ ਜਾਂਦਾ ਤਾਂ ਫੋਨ ਕਰਕੇ ਜ਼ਰੂਰ ਦੱਸਦਾ ਸੀ। ਪਹਿਲੀ ਗੱਲ ਤਾਂ ਬਿਨਾਂ ਦੱਸੇ ਜਾਂਦਾ ਹੀ ਨਹੀਂ ਸੀ। ਮੈਂ ਤੇ ਮੇਰੀ ਪਤਨੀ ਸਾਰਿਆਂ ਨੂੰ ਫੋਨ ਕਰ ਕਰਕੇ ਉਸ ਦੇ ਬਾਰੇ ਪੁੱਛ ਦੱਸ ਰਹੇ ਸੀ, ਪਰ ਉਸ ਦਾ ਕੋਈ ਪਤਾ ਨਹੀਂ ਸੀ ਲੱਗ ਰਿਹਾ। ਤੇ ਦੂਜੇ ਪਾਸੇ ਮਾਮਾ ਜੀ ਆਪਣੇ ਘਰਦਿਆਂ ਨਾਲ ਫੋਨ ਤੇ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਇਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਮਾਮਾ ਜੀ ਸਾਨੂੰ ਖਿਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਛੋਟਾ ਬੇਟਾ ਵੀ ਉਸ ਨੂੰ ਲੱਭਣ ਘਰੋਂ ਗਿਆ ਹੋਇਆ ਸੀ, ਪਰ ਰਾਤ ਹੋ ਚੁੱਕੀ ਸੀ। ਉਹ ਫਿਰ ਵੀ ਖਾਲੀ ਹੱਥ ਹੀ ਆਇਆ। ਉਸ ਦਾ ਚਿਹਰਾ ਉਤਰਿਆ ਹੋਇਆ ਸੀ। ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਰੋਹਨ ਕਿੰਨਾ ਬੇਵਕੂਫ ਆ, ਜੋ ਕਿਸੇ ਦੀਆਂ ਗੱਲਾਂ ਤੇ ਯਕੀਨ ਕਰਕੇ ਬਹਿ ਗਿਆ। ਤੇ ਉਸੇ ਸਮੇਂ ਆਵਾਜ਼ ਆਈ, ਆ ਜਾ ਬੇਟੇ, ਇੱਥੇ ਮੇਰੇ ਕੋਲ ਆ ਕੇ ਬੈਠ। ਸਾਡੀਆਂ ਤਿੰਨਾਂ ਦੀਆਂ ਨਜ਼ਰਾਂ ਬਾਹਰ ਵੱਲ ਨੂੰ ਅਟਕ ਗਈਆਂ ਤਾਂ ਦੇਖਿਆ ਸਾਹਮਣੇ ਰੋਹਨ ਸੀ।
ਅਸੀਂ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਏ, ਕਿਉਂਕਿ ਸਾਨੂੰ ਤਾਂ ਇਹ ਉਮੀਦ ਨਹੀਂ ਸੀ ਕਿ ਉਹ ਵਾਪਸ ਵੀ ਆਵੇਗਾ। ਬੇਟੇ ਨੂੰ ਸਾਹਮਣੇ ਦੇਖ ਕੇ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਰੋਹਨ ਆ ਕੇ ਮਾਮਾ ਜੀ ਕੋਲ ਬੈਠ ਗਿਆ ਤਾਂ ਮਾਮਾ ਜੀ ਉਸ ਨੂੰ ਕਹਿਣ ਲੱਗੇ, ਕੀ ਹੋਇਆ ਸੀ ਤੈਨੂੰ? ਕਿੱਥੇ ਘੁੰਮਣ ਚਲਾ ਗਿਆ ਸੀ ਬਿਨਾਂ ਦੱਸੇ? ਪਾਣੀ ਦੇਵਾਂ? ਇੰਨੇ ਨੂੰ ਮਾਮਾ ਜੀ ਨੇ ਅੰਜਲੀ ਨੂੰ ਪਾਣੀ ਲਿਆਉਣ ਦਾ ਕਿਹਾ। ਅੰਜਲੀ ਭੱਜ ਕੇ ਆਪਣੇ ਬੱਚੇ ਲਈ ਪਾਣੀ ਲੈ ਕੇ ਆਈ। ਉਸਨੇ ਰੋਹਨ ਬੇਟੇ ਨੂੰ ਬਾਂਹ ਫੜ ਕੇ ਆਪਣੇ ਵੱਲ ਨੂੰ ਕਰ ਲਿਆ ਤੇ ਕਹਿਣ ਲੱਗੀ, ਕਿੱਥੇ ਚਲਾ ਗਿਆ ਸੀ ਬਿਨਾਂ ਦੱਸੇ? ਭਲਾ ਕੋਈ ਇਸ ਤਰ੍ਹਾਂ ਜਾਂਦਾ? ਗੁੱਸੇ ਵਿੱਚ ਉਸਨੇ ਮੁੰਡੇ ਦੇ ਦੋ ਚਾਰ ਥੱਪੜ ਵੀ ਲਾ ਦਿੱਤੇ ਸੀ। ਫਿਰ ਆਪ ਹੀ ਉੱਚੀ ਉੱਚੀ ਰੋਣ ਲੱਗ ਪਈ। ਰੋਂਦੀ ਰੋਂਦੀ ਕਹਿਣ ਲੱਗੀ, ਬੇਟਾ, ਤੂੰ ਕਿਸ ਵਜ੍ਹਾ ਕਰਕੇ ਗਿਆ ਸੀ? ਅਸੀਂ ਤੇਰੇ ਲਈ ਹੁਣ ਇੰਨੇ ਪਰਾਏ ਹੋ ਗਏ ਹਾਂ ਕਿ ਤੂੰ ਸਾਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ। ਇੰਨਾ ਕਹਿ ਕੇ ਉਹ ਫਿਰ ਰੋਣ ਲੱਗ ਪਈ। ਉਸ ਸਮੇਂ ਮੈਂ ਵੀ ਭਾਵੁਕ ਹੋ ਗਿਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀ ਪਤਨੀ ਰੋਹਨ ਨੂੰ ਕਿੰਨਾ ਪਿਆਰ ਕਰਦੀ ਹੈ। ਉਸਨੇ ਕਦੇ ਵੀ ਦੋਨਾਂ ਬੱਚਿਆਂ ਵਿੱਚ ਫਰਕ ਨਹੀਂ ਕੀਤਾ ਸੀ, ਹਮੇਸ਼ਾ ਦੋਨਾਂ ਨੂੰ ਇੱਕ ਬਰਾਬਰ ਹੀ ਸਮਝਿਆ ਸੀ। ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦੀ ਸੀ ਕਿ ਦੋਨਾਂ ਚੋਂ ਉਸਦਾ ਇੱਕ ਬੇਟਾ ਵੀ ਉਸਨੂੰ ਛੱਡ ਕੇ ਚਲਾ ਜਾਵੇ। ਇੰਨੇ ਨੂੰ ਰੋਹਨ ਕਹਿਣ ਲੱਗਾ ਕਿ ਮਾਮਾ ਜੀ, ਤੁਸੀਂ ਕੱਲ੍ਹ ਕੁਝ ਕਹਿ ਰਹੇ ਸੀ। ਪਰ ਮੇਰੀ ਪਤਨੀ ਨੇ ਫਿਰ ਉਸਨੂੰ ਪਿੱਛੇ ਖਿੱਚ ਲਿਆ ਤੇ ਕਹਿਣ ਲੱਗੀ, ਕੁਝ ਨਹੀਂ ਕਹਿ ਰਹੀ ਸੀ, ਤੂੰ ਆਪਣੇ ਕਮਰੇ ਵਿੱਚ ਜਾ। ਜੇ ਕੁਝ ਸੁਣਨਾ ਹੀ ਆ ਤਾਂ ਮੇਰੇ ਤੋਂ ਸੁਣ। ਮੈਂ ਤੇਰੀ ਮਾਂ, ਇਹ ਤੇਰੇ ਪਿਤਾ ਤੇ ਇਹ ਤੇਰਾ ਭਰਾ, ਬਸ ਹੋਰ ਕੁਝ ਨਹੀਂ। ਪਰ ਰੋਹਨ ਨੇ ਫਿਰ ਮਾਮਾ ਜੀ ਨੂੰ ਇਹੀ ਸਵਾਲ ਕੀਤਾ ਕਿ ਮਾਮਾ ਜੀ, ਤੁਸੀਂ ਕਹਿ ਰਹੇ ਸੀ ਨਾ ਕਿ ਇਹਨਾਂ ਨੇ ਮੈਨੂੰ ਗੋਦ ਲਿਆ? ਪਰ ਫਿਰ ਮੇਰੀ ਪਤਨੀ ਨੇ ਉਸਨੂੰ ਝਟਕ ਦਿੱਤਾ ਤੇ ਕਿਹਾ, ਨਹੀਂ ਤਾਂ ਮੇਰਾ ਬੇਟਾ, ਕਿਸੇ ਨੇ ਤੈਨੂੰ ਗੋਦ ਨਹੀਂ ਲਿਆ। ਮੇਰਾ ਬੇਟਾ ਰੋਹਨ ਆਪਣੀ ਮਾਂ ਦੇ ਮੋਢੇ ਤੇ ਹੱਥ ਰੱਖਦਿਆਂ ਹੋਇਆਂ ਕਹਿਣ ਲੱਗਾ, ਮਾਂ, ਮੈਂ ਉਹੀ ਤਾਂ ਗੱਲ ਮਾਮਾ ਜੀ ਨੂੰ ਸਮਝਾ ਰਿਹਾ ਕਿ ਮੈਂ ਤੁਹਾਡਾ ਬੇਟਾ, ਕਿਉਂਕਿ ਆਪਣੇ ਪੈਦਾ ਹੋਏ ਬੱਚੇ ਨੂੰ ਤਾਂ ਹਰ ਕੋਈ ਪਾਲ ਲੈਂਦਾ, ਪਰ ਇੱਕ ਅਨਾਥ ਬੱਚੇ ਨੂੰ ਇੰਨਾ ਪਿਆਰ ਦੇਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਸਾਡੇ ਦੋਨਾਂ ਭਰਾਵਾਂ ਵਿੱਚ ਕਦੇ ਫਰਕ ਨਹੀਂ ਕੀਤਾ। ਮੈਂ ਕਿਉਂ ਕਿਸੇ ਹੋਰ ਨੂੰ ਲੱਭਾਂ ਜਦ ਮੈਨੂੰ ਪਤਾ ਕਿ ਤੁਸੀਂ ਹੀ ਮੇਰੇ ਮਾਤਾ-ਪਿਤਾ ਹੋ। ਰੋਹਨ ਨੇ ਮੇਰੀ ਪਤਨੀ ਯਾਨੀ ਆਪਣੀ ਮਾਂ ਨੂੰ ਗਲ ਨਾਲ ਲਾ ਲਿਆ ਤੇ ਕਹਿਣ ਲੱਗਾ, ਮਾਮਾ ਜੀ, ਤੁਸੀਂ ਕੀ ਸੋਚਿਆ ਸੀ? ਜਦ ਮੈਨੂੰ ਇਸ ਗੱਲ ਦਾ ਪਤਾ ਲੱਗੇਗਾ ਕਿ ਮੈਨੂੰ ਅਨਾਥ ਆਸ਼ਰਮ ਚੋਂ ਲਿਆਂਦਾ ਗਿਆ ਸੀ ਤਾਂ ਮੈਂ ਆਪਣੀ ਮਾਂ ਨੂੰ ਲੱਭਣ ਤੁਰ ਪਵਾਂਗਾ। ਮੈਂ ਉਸ ਔਰਤ ਨੂੰ ਕਿਉਂ ਲੱਭਾਂ ਜਿਸ ਨੂੰ ਕਦੇ ਮੇਰੀ ਜ਼ਰੂਰਤ ਹੈ ਹੀ ਨਹੀਂ ਸੀ? ਉਸ ਔਰਤ ਨੇ ਤਾਂ ਮੈਨੂੰ ਪੈਦਾ ਕਰਕੇ ਇੱਕ ਅਹਿਸਾਨ ਕੀਤਾ, ਪਰ ਇਹਨਾਂ ਨੇ ਮੈਨੂੰ ਮਾਂ-ਪਿਓ ਦਾ ਨਾਮ ਦਿੱਤਾ, ਇੱਕ ਭਰਾ ਦਿੱਤਾ, ਘਰ ਦਿੱਤਾ, ਸਮਾਜ ਵਿੱਚ ਮੈਨੂੰ ਇੱਕ ਜਗ੍ਹਾ ਦਿੱਤੀ। ਇਹਨਾਂ ਨੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ, ਨਹੀਂ ਤਾਂ ਅੱਜ ਮੈਂ ਅਨਾਥ ਆਸ਼ਰਮ ਦੇ ਮੈਲੇ ਕੁਚੈਲੇ ਕਮਰਿਆਂ ਦੇ ਵਿੱਚ ਸੜ ਰਿਹਾ ਹੁੰਦਾ।
ਛੋਟੇ ਬੇਟੇ ਨੇ ਆਪਣੇ ਵੱਡੇ ਭਰਾ ਦਾ ਹੱਥ ਫੜ ਲਿਆ। ਆਪਣੇ ਬੇਟੇ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਆਪਣੇ ਦੋਨਾਂ ਪੁੱਤਰਾਂ ਦੇ ਸਿਰ ਤੇ ਹੱਥ ਫੇਰਿਆ। ਮੇਰੀ ਪਤਨੀ ਵੀ ਹੁਣ ਬਹੁਤ ਖੁਸ਼ ਸੀ। ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਮਾਮਾ ਜੀ ਨੂੰ ਬੋਲ ਪਿਆ, ਮਾਮਾ ਜੀ, ਤੁਸੀਂ ਤਾਂ ਇੱਥੇ ਗੈਰ ਨੂੰ ਗੈਰ ਤੇ ਆਪਣੇ ਨੂੰ ਆਪਣਾ ਸਾਬਤ ਕਰਨ ਆਏ ਸੀ। ਫਿਰ ਤੁਸੀਂ ਆਪਣੇ ਹੋ ਕੇ ਸਾਡੇ ਨਾਲ ਗੈਰਾਂ ਵਾਲੀ ਕਿਉਂ ਕੀਤੀ? ਤੁਸੀਂ ਕਿਹੜੀ ਦੁਸ਼ਮਣੀ ਕੱਢਣ ਆਏ ਸੀ? ਸਾਨੂੰ ਤੁਹਾਡੇ ਵਰਗਿਆਂ ਦੀ ਲੋੜ ਨਹੀਂ, ਇਸ ਕਰਕੇ ਤੁਸੀਂ ਆਪਣੇ ਘਰ ਜਾ ਸਕਦੇ ਹੋ। ਮੇਰੀ ਪਤਨੀ ਦੇ ਦਿਲ ਤੋਂ ਬਹੁਤ ਵੱਡਾ ਬੋਝ ਉਤਰ ਗਿਆ ਸੀ। ਉਸਨੇ ਆਪਣੇ ਦੋਨਾਂ ਬੇਟਿਆਂ ਨੂੰ ਗਲ ਨਾਲ ਲਾਇਆ ਤੇ ਪਿਆਰ ਕਰਨ ਲੱਗੀ। ਇਹ ਗੱਲ ਸੱਚ ਆ ਕਿ ਕਦੇ-ਕਦੇ ਸਾਡੇ ਕਰੀਬੀ ਰਿਸ਼ਤੇਦਾਰ ਵੀ ਸਾਡੇ ਪਰਿਵਾਰ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ ਤੇ ਹਮੇਸ਼ਾ ਉਹ ਕੋਈ ਨਾ ਕੋਈ ਇਸ ਤਰ੍ਹਾਂ ਦੀ ਤਰਕੀਬ ਲੱਭਦੇ ਰਹਿੰਦੇ ਆ ਤਾਂ ਜੋ ਵਸਿਆ ਵਸਾਇਆ ਘਰ ਉੱਜੜ ਜਾਵੇ। ਉਹ ਆਪਣੀ ਹਰ ਕੋਸ਼ਿਸ਼ ਕਰਦੇ ਆ ਤਾਂ ਜੋ ਆਪਣੇ ਮਨ ਦੀ ਇੱਛਾ ਨੂੰ ਉਹ ਪੂਰਾ ਕਰ ਸਕਣ। ਪਰ ਇਹ ਵੀ ਗੱਲ ਸੱਚ ਆ ਕਿ ਰੱਬ ਜੋ ਕਰਦਾ ਚੰਗੇ ਲਈ ਹੀ ਕਰਦਾ। ਜਿੱਥੇ ਰੱਬ ਨੇ ਕਿਸੇ ਦਾ ਚੰਗਾ ਸੋਚਿਆ ਹੋਵੇ, ਉੱਥੇ ਇਨਸਾਨ ਚਾਹੇ ਲੱਖ ਕੋਸ਼ਿਸ਼ਾਂ ਕਿਉਂ ਨਾ ਕਰ ਲਵੇ, ਉਹ ਉਸ ਦਾ ਕੁਝ ਨਹੀਂ ਵਿਗਾੜ ਸਕਦਾ। ਜਿਸ ਦੇ ਨਾਲ ਰੱਬ ਹੋਵੇ, ਉਸ ਦੇ ਨਾਲ ਕੋਈ ਹੋਰ ਹੋਵੇ ਜਾਂ ਨਾ ਹੋਵੇ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਦੋਸਤੋ, ਹਰ ਇੱਕ ਦੀ ਰਿਸ਼ਤੇਦਾਰੀ ਵਿੱਚ ਕੋਈ ਨਾ ਕੋਈ ਅਜਿਹਾ ਬੰਦਾ ਜ਼ਰੂਰ ਹੁੰਦਾ ਜੋ ਉਸ ਦੇ ਘਰ ਵਿੱਚ ਅੱਗ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਜਦ ਪਰਮਾਤਮਾ ਦਾ ਸਿਰ ਤੇ ਹੱਥ ਹੋਵੇ ਤਾਂ ਉਸ ਪਰਿਵਾਰ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਹੈ ਕੋਈ ਤੁਹਾਡੀ ਵੀ ਰਿਸ਼ਤੇਦਾਰੀ 'ਚ ਇਸ ਤਰ੍ਹਾਂ ਦਾ? ਜ਼ਰੂਰ ਦੱਸਿਓ ਆਪਣੇ ਵਿਚਾਰ, ਆਪਣਾ ਤਜਰਬਾ। ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਇੱਕ ਹੋਰ ਦਿਲ ਨੂੰ ਛੂਹ ਜਾਣ ਵਾਲੀ ਤੇ ਵੱਖਰੀ ਕਹਾਣੀ ਦੇ ਨਾਲ। ਸ਼ੁਕਰੀਆ।